ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ। ਮੈਂ ਸੰਗਰੂਰ ਡਿਪੂ ਦੇ ਵਿੱਚ ਐਜ ਕੰਡਕਟਰ ਕੰਮ ਕਰਦਾ ਜੀ।
ਹਾਂਜੀ।
ਅਸੀਂ ਸੰਗਰੂਰ ਤੋਂ ਪਟਿਆਲੇ ਨੂੰ ਗੱਡੀ ਭਰ ਕੇ ਜਾ ਰਹੇ ਸੀ ਜੀ। ਆਪਣੇ ਪਿੱਛੋਂ ਬੈਕ ਸਾਈਡ ਤੋਂ ਬਾਈਕ ਆਈ ਇੱਕ, ਉਹ 'ਤੇ ਦੋ ਮੁੰਡੇ ਨੌਜਵਾਨ ਸਵਾਰ ਸੀ ਜੀ।
ਹੂੰ।
ਤੇ ਉਹਨਾਂ ਨੇ ਅੱਗੇ ਆਪਣੇ ਹੰਪ ਦੇ ਉੱਤੇ ਮੋਟਰਸਾਈਕਲ ਆਪਣੇ ਅੱਗੇ ਕਰਤਾ, ਡਰਾਈਵਰ ਨੇ ਕੱਟ ਮਾਰ ਕੇ ਉਹ ਮੁੰਡੇ ਨੂੰ ਬਚਾਇਆ ਸਗੋਂ ਜੀ। ਉਹ ਤੋਂ ਹੀ ਆਪਣੀ ਬਹਿਸਬਾਜ਼ੀ ਹੁੰਦੀ ਹੈ ਜੀ। ਉਹ ਪਤਾ ਨਹੀਂ ਕਿੱਥੋਂ ਤਿੰਨ ਚਾਰ ਮੁੰਡੇ ਹੋਰ ਨਾਲ ਆਉਂਦੇ ਨੇ, ਕੋਈ ਗੱਲ ਨਹੀਂ ਸੁਣਦਾ। ਡਰਾਈਵਰ ਆਪਣਾ ਉੱਤਰ ਕੇ ਥੱਲੇ ਜਾਂਦਾ ਜੀ। ਬਾਅਦ ਜਾਣ ਸਾਰ ਹੀ ਉਹਨੂੰ ਮਤਲਬ ਕੁੱਟਣ ਲੱਗ ਜਾਂਦੇ ਜੀ। ਉਸ ਤੋਂ ਬਾਅਦ ਮੈਂ ਜਾਂਦਾ ਜੀ, ਮੈਨੂੰ ਫੜ ਲੈਂਦੇ ਆ, ਤਿੰਨ ਚਾਰ ਮੁੰਡੇ ਹੋਰ ਨਾਲ ਆ ਜਾਂਦੇ। ਉਹ ਚਾਰ ਪੰਜ ਜਣੇ ਹੋ ਜਾਂਦੇ, ਇੱਧਰ ਮੈਂ ਇਕੱਲਾ ਹੁੰਦਾ, ਉੱਧਰ ਆਪਣਾ ਡਰਾਈਵਰ ਇਕੱਲਾ ਹੁੰਦਾ ਜੀ। ਤੇ ਸਾਡੇ ਤੀਖੇ ਪਤਾ ਨਹੀਂ ਉਹਨਾਂ ਕੋਲ ਕੀ, ਇੱਕ ਤਾਂ ਮੋਟੇ ਮੋਟੇ ਕੜੇ ਸੀ ਉਹਨਾਂ ਕੋਲ ਜੀ, ਉਹ ਸਾਡੇ ਮਾਰੇ ਜੀ। ਉਸ ਤੋਂ ਬਾਅਦ ਮਾਰਨ ਸਾਰ ਹੀ ਇੱਥੋਂ ਫਰਾਰ ਹੋ ਗਏ ਨੇ ਜੀ ਉਹ।
ਠੀਕ ਹੈ, ਤਾਂ ਸੱਟਾਂ ਕਿੰਨੀਆਂ ਕੁ ਜਿਹੜੀਆਂ ਲੱਗੀਆਂ ਨੇ?
ਡਰਾਈਵਰ ਦੇ ਸੱਟਾਂ ਜ਼ਿਆਦਾ ਨੇ ਜੀ ਤੇ ਮੇਰੇ ਤਾਂ ਕੜੇ ਕੁੜੇ ਮਾਰੇ ਨੇ ਉਹਨਾਂ ਨੇ ਜੀ।
ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰ। ਠੀਕ ਹੈ, ਤਾਂ ਤਾਂ ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤਾਂ ਨੂੰ, ਤਾਂ ਇਸ ਤਰੀਕੇ ਹਮਲਾ ਕਰਨਾ?
ਹਾਂਜੀ। ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਹੁਣ ਆਹ ਦੇਖੋ, ਆਪਣੀ ਆਹ ਵੀ ਗੱਡੀ ਪੂਰੀ ਭਰ ਕੇ, ਆਪਣੀ ਗੱਡੀ ਵੀ ਪਿੱਛੋਂ ਪੂਰੀ ਭਰ ਕੇ ਆਈ ਸੀ ਜੀ, ਪੂਰੀ ਫੁੱਲ ਸਵਾਰੀ ਭਰੀ ਹੋਈ ਸੀ ਉਹ 'ਚ ਜੀ।
ਡਰਾਈਵਰ ਦੀ ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰਦਾ ਫੜ ਕੇ ਸਾਇਲੈਂਟ ਕਰੀ।
ਤੇ ਸਵਾਰੀ ਭਰੀ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਗੁੰਡਾਗਰਦੀ ਕਰਕੇ ਉਹਨਾਂ ਨੇ ਹੰਪ ਦੇ ਉੱਤੇ ਮੁੰਡਾ ਲਮਕਿਆ, ਬਕਾਇਦਾ ਆਪਣੇ ਕੋਲ ਵੀਡੀਓ ਹੈ ਮੁੰਡੇ ਦੀ ਬਾਹਰ ਲਮਕਦੇ ਦੀ ਵੀਰੇ।
ਇੱਧਰਲੀ ਸਾਈਡ ਹੈ।
ਬਾਅਦ ਦੇ ਵਿੱਚ ਆਪਣੇ ਸਪੇਸ ਵੀ ਨਹੀਂ ਸੀ ਹੈਗੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਗੁੰਡਾਗਰਦੀ ਕੀਤੀ, ਸਾਨੂੰ ਮਾਰ ਕੇ ਨਾਲ ਦੇ ਨਾਲ ਚਲੇ ਗਏ ਵੀਰੇ ਇੱਥੋਂ।
ਠੀਕ। ਹਾਂ ਸਰ, ਜੇਕਰ ਗੱਲ ਕਰੀਏ ਕੋਈ ਜਿੱਦ ਬਹਿਸ ਜਾਂ ਕੋਈ ਮਸਲਾ ਹੋਵੇ ਕੋਈ ਤੁਹਾਡੇ ਕੋਈ ਬੱਸ ਦੀ ਫੇਟ ਵਗੈਰਾ ਜਾਂ ਕੋਈ ਐਸਾ ਕੋਈ ਮਸਲਾ ਨਹੀਂ?
ਨਹੀਂ ਨਹੀਂ ਵੀਰੇ, ਕਿਸੇ ਨਾਲ ਕੋਈ ਜਿੱਦ ਬਹਿਸ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਕੌਣ ਸੀ ਵੀਰੇ। ਨਹੀਂ ਨਹੀਂ ਵੀਰੇ, ਇਦਾਂ ਦਾ ਕੁਝ ਨਹੀਂ ਸੀ ਹੈਗਾ ਬਕਾਇਦਾ।
ਕੋਈ ਹਾਂ, ਨੰਬਰ ਵਗੈਰਾ ਹੈ ਮੋਟਰਸਾਈਕਲ ਦਾ ਜਿਹਦੇ ਨਾਲ ਤੁਹਾਡਾ ਘਟਨਾ ਹੋਈ ਹੈ ਜੀ?
ਹਾਂਜੀ ਹਾਂਜੀ ਵੀਰੇ, PB 13 BG 5410 ਸੀ।
ਕੀ ਨੰਬਰ ਹੈ ਜੀ ਉਹਦਾ? ਜਿਹੜਾ ਡਰਾਈਵਰ ਹੈ ਜੀ, ਹੁਣ ਉਹ ਕਿੱਥੇ ਨੇ ਜੀ?
ਉਹ ਹੁਣ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਗਏ ਨੇ ਇਲਾਜ ਵਾਸਤੇ ਜੀ, ਕਿਉਂਕਿ ਉਹਨਾਂ ਦੇ ਖੂਨ ਵਗੈਰਾ ਕਾਫੀ ਵਗਿਆ ਜੀ, ਕਾਫੀ ਸੱਟ ਵਗੈਰਾ ਜ਼ਿਆਦਾ ਉਹਨਾਂ ਦੀ।
ਸਰਕਾਰੀ। ਕਾਹਦੇ ਤੇ ਲੈ ਕੇ ਗਏ ਨੇ ਜੀ ਉਹਨਾਂ ਨੂੰ?
ਉਹ ਆਪਣੇ ਜਿਹੜੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ SSF ਵਾਲੀ ਗੱਡੀ ਆ ਜੀ, ਉਹ 'ਤੇ ਲੈ ਕੇ ਗਏ ਨੇ ਜੀ।
SSF। ਕਿਵੇਂ ਦੇਖਦੇ ਹੋ ਸੜਕ ਸੁਰੱਖਿਆ ਦੇ ਲੈ ਕੇ ਪ੍ਰਬੰਧਾਂ ਨੂੰ, ਜਿਵੇਂ ਉਹ ਇੰਨੀ ਸਪੀਡ ਨਾਲ ਆਏ, ਲੈ ਕੇ ਗਏ, ਕਿਵੇਂ ਦੇਖਦੇ ਹੋ?
ਹਾਂਜੀ, ਉਹ ਪ੍ਰਬੰਧ ਬਹੁਤ ਵਧੀਆ ਸੀ। ਉਹ ਆਪਣੇ 5 ਮਿੰਟਾਂ ਦੇ ਵਿੱਚ ਇੱਥੇ ਆ ਗਏ ਜੀ ਤੇ ਇੱਥੋਂ ਲੈ ਗਏ। ਹੁਣ ਸਾਨੂੰ ਪੂਰੀ ਆਸ ਹੈ ਜੀ, ਮਤਲਬ ਕਿ ਆਪਾਂ ਨੂੰ ਬਣਦਾ ਇਨਸਾਫ ਮਿਲੂਗਾ ਜੀ।
112 ਤੇ ਕਾਲ ਕਰਕੇ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ ਜੀ ਪੂਰੀ?
ਹਾਂਜੀ ਹਾਂਜੀ, ਉਹਨਾਂ ਪੂਰੀ ਜਾਣਕਾਰੀ ਦਿੱਤੀ ਹੈ ਜੀ।
ਠੀਕ।